ਗੋ ਹੱਲਗੇ ਪੈਰ ਸਰਕਾਰਾਂ ਦੇ ਮਰਦ ਕਦੇ ਨਾ ਲੁਕਦੇ ਛੁਪਦੇ ਗਰਜਣ ਵਿੱਚ ਹਜ਼ਾਰਾਂ ਦੇ ਮੱਛੀ ਵਾਂਗੂ ਤੜਫਣ ਲੱਗ ਪਏ ਦੁਸ਼ਮਣ ਸਿੰਘ ਸਰਦਾਰਾਂ ਦੇ ਗਿੱਦੜ ਕਲੋਲਾ ਲੁੱਕ ਲੁੱਕ ਕਰਦੇ ਆਗੇ ਮਾਰਾਂ ਦੇ ਗਿੱਦੜ ਕਲੋਲਾ ਲੁੱਕ ਲੁੱਕ ਕਰਦੇ ਆਗੇ ਮਾਰਾਂ ਦੇ ਜੋ ਹਮੈਤ ਕਮਲ ਦੀ ਕਰਦੇ ਵੇਖਿਓ ਕਿਵੇਂ ਸਿੰਘਾਂ ਤੋਂ ਮਰਦੇ ਸਾਰੇ ਚੜ ਗਏ ਲਿਸ਼ਟਾਂ ਤੇ ਕਰਜ ਸਿੰਘਾਂ ਨੇ ਮੋੜ ਦੇਣ ਸਬ ਦਾ ਕਿਸ਼ਤਾ ਤੇ ਕਰਜ ਸਿੰਘਾਂ ਨੇ ਮੋੜ ਦੇਣਾ ਏ ਸਬ ਦਾ ਕਿਸ਼ਤਾ ਤੇ ਸ਼ਰਮ ਹਿਆ ਦੀ ਚਾਦਰ ਵੇਖੀ बिकਦੀ ਵਿੱਚ ਬਾਜ਼ਾਰਾਂ ਦੇ ਕਿਧਰੇ ਕੁੜੀਆਂ ਚਿੱਟਾ ਵੇਚਣ ਰੱਖ ਵਿੱਚ ਗੱਡੀਆਂ ਥਾਰਾਂ ਦੇ ਸ਼ਰਮ ਹਿਆ ਦੀ ਚਾਦਰ ਵੇਖੀ बिकਦੀ ਵਿੱਚ ਬਾਜ਼ਾਰਾਂ ਦੇ ਕਿਧਰੇ ਕੁੜੀਆਂ ਚਿੱਟਾ ਵੇਚਣ ਰੱਖ ਵਿੱਚ ਗੱਡੀਆਂ ਥਾਰਾਂ ਦੇ ਅਣਖ ਦੀ ਰੋਟੀ ਖਾਣੀ ਛੱਡ ਗਏ ਗੱਭਰੂ ਕੇ ਲੋਬੀ ਕੋਠੀਆਂ ਕਾਰਾਂ ਦੇ ਤੂੰ ਤਾਂ ਚੁੱਪ ਕਰ ਗਈ ਸਰਕਾਰੇ ਇਹ ਗੱਲ ਸਿੰਘ ਕਦੇ ਨਾ ਸਹਾਰੇ ਤੂੰ ਤਾਂ ਚੁੱਪ ਕਰ ਗਈ ਸਰਕਾਰੇ ਇਹ ਗੱਲ ਸਿੰਘ ਕਦੇ ਨਾ ਸਹਾਰੇ ਸ਼ਸਤਰ ਚੱਕਣੇ ਪੈਂਦੇ ਆ ਜਉਂਦੇ ਜੀ ਨਾ ਪਤਸੂਰ ਮੇ ਕਦੇ ਲਹੌਂਦੇ